ਉਹ ਬਾਪੂ,
ਉਹ ਬੜੇ ਮੌਕੇ ਤੇ ਆ, ਆ ਫੜ ਦਾਤੀ ਤੇ ਪੱਠੇ ਵੱਢ, ਮੈਂ ਘਰੋਂ ਪੱਲੀ ਚੱਕ ਲਿਆਵਾਂ।
ਉਹ ਬਾਪੂ, ਪੱਠਿਆਂ ਦਾ ਗੋਲਾ ਮਾਰ, ਫੌਜ ਦੀ ਭਰਤੀ ਆ ਗਈ, ਮੈਂ ਉਹਦੇ ਫਾਰਮ ਭਰਨ ਚੱਲਿਆ, ਮੈਨੂੰ ਰੁਪਿਆ ਪੰਜ ਸੌ ਦੇ ਤੂੰ।
ਉਹ ਰੁਪਈਆ ਦਾ ਪੰਜ ਸੌ ਦੀ ਬਜਾਏ ਭਾਵੇਂ ਹਜ਼ਾਰ ਲੈ ਜਾ, ਪਰ ਉਹ ਚ ਕਹਿੰਦੇ ਭੱਜਣਾ ਭੁੱਜਣਾ ਵੀ ਪੈਂਦਾ, ਫੌਜ ਦੀ ਭਰਤੀ ਤਾਂ ਹੁੰਦੀ ਵੀ ਔਖੀ ਆ, ਕੱਢ ਲੇਗਾ ਤੂੰ?
ਉਹ ਬਾਪੂ, ਮੈਂ ਹੁਣ ਫਾਰਮ ਭਰਨੇ ਆ ਤੇ ਮਹੀਨੇ ਨੂੰ ਹੋਣੀ ਆ ਭਰਤੀ। ਤੂੰ ਮੈਨੂੰ ਐ ਕਰੀ, ਬਦਾਮ ਲਿਆ ਦੀ, ਕੱਚੇ ਲਿਆ ਦੀ ਛੋਲੇ, ਮੈਂ ਖਾਇਆ ਕਰੂੰ ਖੁਰਾਕ ਤੇ ਭੱਜ ਕੇ ਡੰਡ ਡੁੰਡ ਮਾਰ ਕੇ ਪੂਰਾ ਤਿਆਰ ਹੋ ਜੂ ਤੇ ਮਹੀਨੇ 'ਚ ਤਾਂ ਮੈਂ ਰੇਸ ਪੂਰੀ ਕੱਢ ਜੂ। ਨਾਲੇ ਐਤਕੀਆਂ ਦੇ ਬੰਦੇ ਤਾਂ ਰੱਖਣੇ ਹੀ ਬਹੁਤ ਆ, ਮੇਰਾ ਤਾਂ ਨੰਬਰ ਪੱਕਾ ਹੀ ਆ।
ਚੱਲ ਆ ਲੈ ਫਿਰ ਯਾਰ, ਆ ਲੈ ਭਰਿਆ ਫਾਰਮ।
ਠੀਕ ਆ ਬਾਪੂ।
ਉਹ ਚੱਲ ਜੇ ਕਿਤੇ ਸ਼ੋਰ ਜਾਂ ਨੌਕਰੀ ਤੇ ਲੱਗ ਜੇ ਤਾਂ ਮੇਰੀ ਵੀ ਜਾਨ ਸੌਖੀ ਹੋਵੇ। ਉਹ ਐਂ ਕਰੀ ਮੁੰਡਿਆ, ਕਿਲੋ ਤਾਂ ਬਦਾਮ ਪਾ ਦੇ, ਕਿਲੋ ਪਾ ਦੇ ਛੋਲੇ।
ਹਾਂ ਬਾਈ। ਓਕੇ ਜੀ।
ਉਹ ਯਾਰ ਬਾਪੂ, ਕਿਲੋ ਕਿਲੋ ਨਾ ਕੀ ਬਣਨਾ, ਦੋ ਦੋ ਕਿਲੋ ਤਾਂ ਲੈ।
ਉਹ ਪਹਿਲਾਂ ਆ ਤਾਂ ਖਾ ਲਾ ਯਾਰ, ਫਿਰ ਲੈ ਜਾਂਗੇ। ਓਏ ਸ਼ੋਰਾ, ਮੈਂ ਚੱਲਿਆ ਸ਼ਹਿਰ ਆੜਤ ਕੇ ਕੋਲੇ ਪੈਸੇ ਲੈਣ, ਤੂੰ ਐਂ ਕਰੀ ਪੱਠੇ ਵੱਢ ਕੇ ਪਾ ਦੀ।
ਹੈ ਬਾਪੂ ਯਾਰ ਤੂੰ ਕਮਲਾ ਹੋਇਆ, ਪੱਠੇ ਵੱਢ ਦੇ ਤੇ ਜੇ ਕਿਤੇ ਮੇਰੇ ਉਂਗਲ ਤੇ ਵੱਜ ਗਈ ਦਾਤੀ, ਮੈਨੂੰ ਤਾਂ ਮੈਡੀਕਲ ਚੋਂ ਕਰ ਦੇਣਗੇ ਅਣਫਿੱਟ। ਮੈਂ ਤਾਂ ਫੌਜ ਚ ਭਰਤੀ ਹੋਣ ਵਾਲਾ ਸੁਪਨਾ ਹੀ ਰਹਿ ਜੂ ਬਾਪੂ ਯਾਰ। ਐਂ ਕਰ, ਦੱਸ ਦਿਆਂ ਤੂੰ ਆਪੇ ਪੱਠੇ ਵੱਢ ਲਾ, ਹੁਣ ਮੈਨੂੰ ਮਿਹਨਤ ਲਾ ਲੈਂਦੇ ਕਰਾਂ।
ਚੰਗਾ ਭਰਾਵਾ। ਉਹ ਵਾਹ ਵਾਹ ਆ ਗਿਆ, ਮੈਂ ਤਾਂ ਤੜਕੇ ਦਾ ਟੈਨਸ਼ਨ ਸੀ, ਪਤਾ ਨਹੀਂ ਕੀ ਬਣਿਆ ਹੋਊਗਾ। ਉਹ ਵਾਹ ਪੁੱਤਰਾ, ਕੱਢਿਆ ਰੇਸ।
ਉਹ ਬਾਪੂ ਤੂੰ ਰੇਸ ਦੀ ਗੱਲ ਕਰਦਾ, ਮੈਂ ਤਾਂ ਲੜਾਈ ਹੋਣ ਤੋਂ ਬਚਾਤੀ ਬਹੁਤ ਵੱਡੀ, ਤੈਨੂੰ ਬਹਿ ਕੇ ਦੱਸਦਾ।
ਕਿਵੇਂ?
ਜਦੋਂ ਬਾਪੂ ਅਸੀਂ ਲਾਈਨ 'ਚ ਬਹਿ ਗਏ, ਸਾਡੀ ਵਾਰੀ ਆਈ ਭੱਜਣ ਦੀ, ਉਹ ਕਹਿੰਦੇ ਇੱਕ ਦੋ ਤਿੰਨ ਗੋ, ਛੁੱਟ ਪਏ। ਮੈਂ ਤਾਂ ਫਿਰ ਮੇਰੀ ਮਿਹਨਤ ਸੀ, ਮੈਂ ਛੁੱਟ ਪਿਆ। ਮੈਂ ਤਾਂ ਪਿਛਲੇ ਮੁੰਡਿਆਂ ਨਾਲੋਂ ਘੱਟੋ ਘੱਟ ਪਾਤਾ ਹੋਊਗਾ ਨਾ ਵਾਲਾ ਚਾਰ ਪੰਜ ਸੌ ਮੀਟਰ ਦਾ ਫਾਸਲਾ। ਜਦੋਂ ਮੈਂ ਪਿੱਛੇ ਵੇਖਿਆ, ਮੈਂ ਕਿਹਾ ਯਾਰ ਬੰਦੇ ਤਾਂ ਆਪਦੇ ਹੀ ਆ, ਇਹ ਹੌਸਲਾ ਛੱਡ ਜਾਣਗੇ, ਮੈਂ ਤਾਂ ਇਕੱਲਾ ਹੀ ਰੇਸ ਕੱਢ ਜੂੰਗਾ, ਫਿਰ ਇਹ ਰਹਿ ਜਾਣਗੇ।
ਅੱਛਾ।
ਮੈਂ ਕੀ ਕੀਤਾ ਬਾਪੂ, ਮੈਂ ਕਿਹਾ ਨਾ ਆਪਾਂ ਇਹਨਾਂ ਦੇ ਨਾਲ ਰਲ ਜਾਂਦੇ ਹਾਂ। ਮੈਂ ਹੌਲੀ ਹੋ ਗਿਆ, ਮੈਂ ਉਹਨਾਂ ਦੇ ਨਾਲ ਰਲ ਗਿਆ। ਨਾਲ ਰਲਿਆ, ਜਦੋਂ ਐ ਹੁੱਜਾਂ ਹੱਜਾਂ ਧੱਕੇ ਧੁੱਕੇ ਜੇ ਵੱਜੇ, ਮੈਂ ਵਿਚਾਲੇ ਹੋ ਗਿਆ ਥੋੜਾ ਜਿਹਾ। ਜਦੋਂ ਭੱਜੇ ਗਏ ਭੱਜੇ ਗਏ, ਐਂਡ ਤੇ ਜਾ ਵੜੇ ਨਾ, ਮੇਰਾ ਪੈਰ ਜਦੋਂ ਹੇਰ ਰੱਸੇ ਦੇ ਇੱਧਰ ਜਾ ਵੜਿਆ, ਉਹਨਾਂ ਨੇ ਰੱਸਾ ਚੱਕਤਾ ਦੇ ਟਾਈਮ ਹੋ ਗਿਆ।
ਉਹ ਇਹ ਤਾਂ ਠੀਕ ਆ, ਪਰ ਬਿਨਾਂ ਭਰਤੀ ਹੋਏ ਤੂੰ ਲੜਾਈ ਲੱਗਣ ਤੋਂ ਕਿਵੇਂ ਰੋਕਤੀ?
ਓਏ ਬਸ ਰੱਸਾ ਚੱਕਿਆ ਗਿਆ, ਹੁਣ ਮੈਂ ਲੜਾਈ ਲੱਗਣ ਦੇ ਨੇੜੇ ਹੀ ਆ, ਤੂੰ ਰੁਕ ਤਾਂ ਸਹੀ। ਇੱਧਰਲੇ ਫੌਜੀ ਸੀ ਜਿਹੜੇ, ਉਹ ਆਂਦੇ ਬਈ ਇਹ ਪਾਸ ਆ, ਜਿਹੜੇ ਇੱਧਰਲੇ ਸੀ ਉਹ ਆਂਦੇ ਫੇਲ ਆ। ਵਾਹ ਵਾਹ ਜੱਦੋ ਜਹਿਦ ਹੋ ਗਈ, ਆਪਸ ਵਿੱਚ ਰੌਲਾ ਫੁੱਲ ਪੈ ਗਿਆ ਉਹਨਾਂ ਦਾ, ਤੂੰ ਤੂੰ ਮੈਂ ਮੈਂ ਵੱਧ ਗਈ।
ਹੂੰ।
ਤੇ ਫੌਜੀ ਆਪਣੇ ਦੇਸ਼ ਦਾ ਫੇਰ ਵੀ ਮਾਣ ਹੈ। ਮੈਂ ਕਿਹਾ ਲੜਨਗੇ ਭੈੜਾ ਲੱਗਦਾ, ਮੈਂ ਕਿਹਾ ਵੀ ਤੁਸੀਂ ਨਾ ਲੜੋ, ਮੈਂ ਹੀ ਘਰੇ ਮੁੜ ਜਾਨਾ।
ਉਹ ਸਾਡਾ ਸ਼ੋਰ ਜਿਹਾ ਰੇਸ ਕੱਢ ਹੈ, ਉਹ ਕਹਿੰਦਾ ਇੱਥੇ ਤਾਂ ਗੇੜਾ ਹੀ ਇੱਕ ਲੱਗਿਆ, ਬਾਹਲਾ ਨਿਕੰਮਾ ਨਿਕਲਿਆ ਓਏ।
ਹੈਂ, ਇੱਕ ਗੇੜਾ ਹੀ ਲਾਇਆ ਤੂੰ? ਉਹ ਮਹੀਨਾ ਹੋ ਗਿਆ ਤੈਨੂੰ ਵਿਹਲੇ ਰਹਿੰਦੇ ਨੂੰ, ਕੰਮ ਦਾ ਤੂੰ ਡੱਕਾ ਨਹੀਂ ਤੋੜਿਆ। ਜਿੰਨੇ ਬਦਾਮ ਤੇ ਛੋਲੇ ਮੈਂ ਤੈਨੂੰ ਖਵਾਤੇ, ਓਨੇ ਹੀ ਬਦਾਮ ਤੇ ਛੋਲੇ ਜੇ ਮੈਂ ਕੱਟੇ ਨੂੰ ਪਾਏ ਹੁੰਦੇ ਨਾ, ਹੁਣ ਉਹ ਮੇਲੇ ਜਿੱਤਣ ਲੱਗ ਜਾਂਦਾ। ਓਏ ਐਂ ਕਰ, ਜਾ ਡਰੰਮੀ ਚੱਕ ਤੇ ਖੇਤ ਸਪਰੇਅ ਪਾ ਕੇ ਆ, ਮਹੀਨਾ ਹੋ ਗਿਆ ਮੈਨੂੰ ਦਿਹਾੜੀਆਂ ਪਾ ਕੇ ਕੰਮ ਕਰਾਈ ਜਾਂਦੇ ਨੂੰ, ਸਾਰਾ ਘਰ ਖੁੰਗਲ ਕਰ ਲਿਆ ਮੈਂ।
ਬਾਪੂ ਮੇਰੀਆਂ ਲੱਤਾਂ 'ਚ ਖੱਲੀਆਂ, ਲੱਤਾਂ ਵਾਲੀਆਂ ਦੁਖੀ ਜਾਂਦੀਆਂ।
ਉਹ ਲੱਤਾਂ 'ਚ ਖੱਲੀਆਂ ਵੱਜਣ ਨੂੰ ਬਹੁਤ ਮੈਡਲ ਜਿੱਤ ਕੇ ਲਾਇਆ, ਉੱਤੋਂ ਹੇਠੋਂ ਲਾਇਆ ਤਾਂ ਇੱਕ ਗੇੜਾ ਤੂੰ।